ਨਿੰਦਸ ਕਾਏ ਭੂਲੀ ਗਵਾਰੀ, ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ। ਬੰਦੇ ਨੂੰ ਦੁੱਖ ਆਉਂਦਾ ਹੈ ਤੇ ਉਲਾਮਾ ਦਿੰਦਾ ਜੀ, ਫਲਾਣਾ ਬੰਦਾ ਆਇਆ ਸੀ, ਘਰ ਨਜ਼ਰ ਲਾ ਗਿਆ, ਫਲਾਣਾ ਬੰਦਾ ਆ ਕੇ ਸਾਡੇ ਘਰੋਂ ਨਜ਼ਰ ਲਾ ਗਿਆ, ਫਲਾਣੇ ਕਰਕੇ ਲੜਾਈ ਝਗੜਾ ਪੈ ਗਿਆ। ਕਹਿਣ ਲੱਗੇ ਚੰਗੇ ਤੇ ਮਾੜੇ ਤੇਰੇ ਆਪਣੇ ਕਰਮ ਨੇ। ਦੱਦੈ ਦੋਸ਼ ਨਾ ਦਈਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਤੇ ਜੇ ਸੁੱਖ ਲੋਚਦਾ ਹੈ ਨਾ, ਤੇ ਸਾਹਿਬ ਜੀ ਕਹਿਣ ਲੱਗੇ ਜਿਤ ਸੇਵਿਆ ਸੁਖ ਪਾਈਐ। ਜੇ ਤੈਨੂੰ ਸਦੀਵ ਕਾਲ ਦਾ ਸੁੱਖ ਚਾਹੀਦਾ, ਕਿਉਂਕਿ ਅਸੀਂ ਸੋਚਦੇ ਸ਼ਾਇਦ ਵਧੀਆ ਘਰ ਹੋਏਗਾ, ਸੁੱਖ ਆ ਜਾਏਗਾ। ਜਿਸ ਘਰ ਸੰਤਾਨ ਨਹੀਂ, ਉਹ ਸੋਚਦਾ ਸੰਤਾਨ ਹੋਵੇਗੀ ਮੈਂ ਸੁਖੀ ਹੋ ਜਾਣਾ, ਪਰ ਜਿਹਨਾਂ ਕੋਲ ਸੰਤਾਨ ਹੈ ਉਹ ਸੰਤਾਨ ਤੋਂ ਦੁਖੀ ਨੇ। ਜਿਹਦੀ ਔਲਾਦ ਨਹੀਂ ਹੈ ਨਾ, ਉਹ ਦੁਖੀ ਹੈ, ਮੇਰੇ ਘਰ ਔਲਾਦ ਨਹੀਂ। ਉਹਦੇ ਮਨ ਵਿੱਚ ਲੱਗਦਾ ਜੇ ਔਲਾਦ ਹੋ ਗਈ ਮੈਂ ਸੁਖੀ ਹੋ ਜਾਵਾਂਗਾ। ਪਰ ਜਿਨ੍ਹਾਂ ਦੀ ਔਲਾਦ ਨੇ, ਇੱਕ ਨਹੀਂ ਚਾਰ ਚਾਰ ਪੁੱਤਰ ਨੇ, ਇੱਕ ਵੀ ਨਹੀਂ ਪੁੱਛਦਾ, ਫਿਰ ਉਹ ਸੁਖੀ ਹੋਣੇ ਚਾਹੀਦੇ। ਜਿਸ ਕੋਲ ਧਨ ਨਹੀਂ ਸੋਚਦਾ ਧਨ ਹੋਏਗਾ ਤਾਂ ਸੁਖੀ ਹੋ ਜਾਵਾਂਗਾ, ਤੇ ਜਿਨ੍ਹਾਂ ਕੋਲ ਧਨ ਹੈ ਕਿ ਸੁਖੀ ਨੇ, ਉਹ ਧਨ ਤੋਂ ਦੁਖੀ ਨੇ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭ੍ਰਮੰਤਾ, ਦੁਹੂ ਵਿਵਸਥਾ ਤੇ ਜੋ ਮੁਕਤਾ ਸੋਈ ਸੋਹਿਲਾ ਪਾਲੀਐ। ਜਿਹੜਾ ਧਨ ਜਿਸ ਕੋਲ ਨਹੀਂ ਹੈ ਉਹ ਵੀ ਰੱਬ ਦਾ ਨਾਮ ਜਪਦਾ, ਜਿਸ ਕੋਲ ਹੈ ਜਦੋਂ ਉਹ ਵੀ ਜਪਦਾ ਉਹਨੂੰ ਸੁੱਖ ਮਿਲ ਜਾਂਦਾ, ਕਿਉਂਕਿ ਸੁੱਖ ਮਿਲਣਾ ਰੱਬ ਦੀ ਬੰਦਗੀ ਵਿੱਚੋਂ। ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਕਿਆ ਜਿਤ ਕੀਤਾ ਪਾਈਆ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਜੋ ਤੂੰ ਕਰਮ ਕਰ ਰਿਹਾ ਉਹਦੇ ਰਿਜ਼ਲਟ ਤੈਨੂੰ ਮਿਲੇਗਾ। ਲੋੜੈ ਦਾਖ ਬਿਜੂਰੀਆਂ ਕਿੱਕਰ ਬੀਜੈ ਜੱਟ, ਹੰਡੈ ਉਣ ਕਤਾਇਂਦਾ ਪੈਂਦਾ ਲੋੜੈ ਪੱਟ। ਬੰਦਾ ਲੋਕਾਂ ਦੇ ਰਾਹ ਵਿੱਚ ਕੰਡੇ ਬੀਜਦਾ ਹੋਵੇ ਤੇ ਕਹੇ ਲੋਕ ਮੈਨੂੰ ਫੁੱਲ ਦੇਣ, ਫੁੱਲ ਸੁੱਟਣ ਮੇਰੇ ਤੇ, ਐਸਾ ਨਹੀਂ ਹੋਵੇਗਾ। ਜੇ ਕੰਡੇ ਬੀਜ ਰਹੇ ਕੰਡੇ ਹੀ ਪੈਦਾ ਹੋਣਗੇ। ਕਹਿੰਦੇ ਕਿ ਇੱਕ ਜੱਟ ਕਿਸਾਨ ਜੇ ਕੰਡੇ ਬੀਜ ਰਿਹਾ, ਕਿੱਕਰਾਂ ਦੇ ਬੀਜ ਬੀਜ ਰਿਹਾ, ਤੇ ਕਿੱਕਰ ਹੀ ਪੈਦਾ ਹੋਣਗੇ। ਕੋਈ ਦੁਨੀਆ ਦਾ ਕੋਈ ਇਨਸਾਨ ਨਹੀਂ ਕਹੇਗਾ ਮੈਂ ਅਰਦਾਸ ਕਰਾਂਗਾ ਕਿੱਕਰ ਬੀਜੇ ਨੇ ਉਹਦੇ ਦਾਖਾਂ ਪੈਦਾ ਹੋਣਗੀਆਂ, ਨਹੀਂ ਹੋਣਗੀਆਂ। ਇਹ ਕੁਦਰਤ ਦੇ ਨਿਯਮ ਦੇ ਉਲਟ ਗੱਲ ਹੈ, ਹੋ ਹੀ ਨਹੀਂ ਸਕਦਾ। ਤੁਸੀਂ ਜ਼ਮੀਨ ਵਿੱਚ ਜਿਹੜਾ ਬੀਜ ਪਾ ਰਹੇ ਹੋ ਫਸਲ ਵੀ ਉਹੀ ਪੈਦਾ ਹੋਏਗੀ। ਜੇ ਚੰਗਾ ਬੀਜ ਰਹੇ ਹੋ ਚੰਗਾ ਪੈਦਾ, ਮਾੜਾ ਬੀਜੋਗੇ ਮਾੜਾ ਪੈਦਾ ਹੋਣਾ। ਤੇ ਕਹਿੰਦੇ ਫਿਰ ਜਿਤ ਕੀਤਾ ਪਾਈਆ ਆਪਣਾ, ਜੋ ਤੈਨੂੰ ਮਿਲ ਰਿਹਾ ਨਾ ਤੇਰੇ ਆਪਣੇ ਕਰਮ ਨੇ। ਸਾ ਘਾਲ ਬੁਰੀ ਕਿਉਂ ਘਾਲੀਐ, ਫਿਰ ਮਾੜੀ ਘਾਲ ਕਿਉਂ ਕੀਤੀ?